ਜਰਦਾ ਨਹੀਂ ਲਾਉਣੀ, ਬੀੜੀ ਨਹੀਂ ਪੀਣੀ, ਕੁਝ ਨਹੀਂ ਕਰਨਾ।
ਹਾਂ।
ਤੇ ਉਹਨੇ ਨਸ਼ਾ ਕਰਕੇ ਬੋਰ ਕਰਿਆ ਸਾਡਾ।
ਉਹ ਬਾਈ, ਉਹ ਕਰਦੇ ਹੁੰਦੇ ਆ ਨਸ਼ਾ ਮਾੜਾ ਮੋਟਾ ਮਿਸਤਰੀ, ਠੀਕ ਹੈ ਨਾ? ਗੱਲ ਦੱਸ ਵੀ ਕੀ, ਕਿਹੜੀ ਗੱਲ ਪਿੱਛੇ ਆਇਆ ਇੱਥੇ?
ਤੂੰ ਯਾਰ ਉਹਨੂੰ ਸੱਦ ਪਹਿਲਾਂ ਸਰਪੰਚ, ਉਹਨੂੰ ਸੱਦ ਬਸ, ਉਹਨੂੰ ਫੋਨ ਕਰ।
ਕੁਝ ਖਾਦਾ ਖੁਦਾ ਤੇਰੇ?
ਖਾਦਾ ਕਹੀ ਯਾਰ ਸਰਪੰਚ, ਖਾਦਾ ਗਰਮੀ ਖਾਈ ਬੈਠਾ ਮੈਂ। ਖਾਣਾ ਕੀ, ਗਰਮੀ ਖਾਧੀ ਐ।
ਹੈਲੋ, ਓ ਬਿੱਲੂ ਯਾਰ, ਆਹ ਜਗਤਪਾਲ ਕਸ਼ੋਰ ਜਾਇਆ ਤੇ ਇੱਥੇ ਕੰਨ ਖਾਈ ਜਾਂਦਾ ਹੈ ਤੇ ਤੂੰ ਆ ਜਾ। ਗੱਲ ਕੀ ਹੋ ਗਈ? ਉਹ ਕਹਿੰਦਾ ਮੈਂ ਨਹੀਂ ਆਉਂਦਾ ਯਾਰ।
ਸੱਦ ਉਹਨੂੰ ਦੁਬਾਰੇ ਬਸ, ਤਾਂ ਹੀ ਕਾਣਾ, ਉਹ ਕਾਣਾ ਹੈ।
ਓਏ ਆ ਜਾ, ਕਾਣਾ ਕਹੀ ਜਾਂਦੇ ਤੈਨੂੰ।
ਕਾਣਾ ਤੂੰ ਕਾਣਾ ਤਾਂ ਨਹੀਂ ਆਉਂਦਾ।
ਆ ਦੇਖ, ਆਉਂਦਾ ਆਉਂਦਾ, ਆ ਜਾ ਛੇਤੀ। ਉਹ ਕਹਿੰਦਾ ਮੇਰਾ ਬਲੱਡ ਵਾਜੂ।
ਬਲੱਡ ਵੱਜ, ਬਲੱਡ ਦਾ ਘਟਾ ਦੂੰਗਾ ਮੈਂ ਨਾਲ ਦੀ ਨਾਲ ਹੀ ਜਦੋਂ ਮੈਂ।
ਉਹ ਐਂ ਕਰ, ਠੰਡਾ ਰਹੀ ਮਾੜਾ ਮੋਟਾ, ਚੱਲ ਕੋਈ ਨਾ, ਤੇਰੀ ਗਲਤੀ ਲੱਗਦੀ ਹੈ ਮੈਨੂੰ ਜਿਹੜੇ ਹਿਸਾਬ ਨਾਲ ਇਹ ਲਾਲ ਪੀਲਾ ਹੋਇਆ ਫਿਰਦਾ।
ਹਾਂ, ਆਉਂਦਾ ਹੀ ਉਹ, ਤਾਂ ਹੀ ਤਾਂ ਆਉਂਦਾ ਨਹੀਂ, ਜਵਾਬ ਦੇ ਗਿਆ ਉਹ।
ਆ ਜਾ ਆ ਜਾ। ਉਹ ਕਹਿੰਦਾ ਯਾਰ ਕੱਲ ਨੂੰ ਆ ਜਾਂਗੇ।
ਕੱਲ ਨੂੰ ਨਹੀਂ, ਹੁਣੇ ਸੱਦ ਸਰਪੰਚਾ, ਮੈਂ ਕੱਲ ਨੂੰ ਜਾਣਾਗਾ।
ਜਾਣਾ ਬਈ ਇਹਨੇ ਰਿਸ਼ਤੇਦਾਰੀ 'ਚ, ਚੰਡੀਗੜ੍ਹ ਜਾਣਾ, ਪੜ੍ਹਦਾ ਨਾਲੇ ਇਹ ਲੱਗਿਆ ਉੱਥੇ ਬੈਂਕ ਬੁੰਕ 'ਚ, ਕਹਿੰਦੇ ਪੜਾਈਆਂ ਪੜੂਈਆਂ ਵੀ ਕਰਦਾ ਇਹ।
ਚੰਡੀਗੜ੍ਹ ਜਾਣਾ, ਮੈਂ ਆਪਦਾ ਪੜ੍ਹਦਾ ਉੱਥੇ। ਹਾਂ,
ਉਹਦੇ ਬਾਹਰ ਅੱਗੇ ਤੂੰ ਲੜ ਲੜ ਕੇ ਆਇਆ ਬਈ।
ਮੇਰੀ ਲੜਕੇ ਯਾਰ ਸਰਪੰਚਾ ਆਉਣਾ, ਜਦੋਂ ਭਰਾਵਾ ਖਰਾਬ ਕਰੂਗਾ ਤਾਂ ਲੜੂਗਾ, ਹੋਰ ਮੈਂ ਕੀ ਕਰੂੰਗਾ? ਮੈਂ ਉਹਨੂੰ ਐਂ ਆਖੂੰ ਵੀ ਬਾਈ ਬਹੁਤ ਵਧੀਆ ਕੀਤਾ ਤੁਸੀਂ, ਸਾਡੇ ਸਾਰੇ ਬੋਰ ਦੀ ਐਸੀ ਤੈਸੀ ਕਰੇ, ਬਹੁਤ ਚੰਗਾ ਕੰਮ ਕੀਤਾ। ਲੜੂਗਾ ਬੰਦਾ ਯਾਰ, ਗਰਮੀ ਆਊਗੀ ਤਾਂ।
ਆ ਦੇਖ ਲੈ। ਹਾਂ ਆ ਜਾ ਆ ਜਾ ਫਿਰ ਆ ਜਾ, ਕੋਈ ਨਾ ਕਰਦੇ ਨਵੇੜਾ ਯਾਰ। ਚੰਗਾ ਆ ਗਿਆ ਤੇ ਠੰਡਾ ਰਹੀ, ਠੰਡਾ ਰਹੀ ਨਾਲੇ।
ਮੇਰੀ ਕਰਾਈ ਸਰਪੰਚਾਂ ਨਾਲੇ। ਹਾਂ
ਆਹੋ, ਐਵੇਂ ਨਾ ਲਗਾ, ਅਖਬਾਰ ਪੜ੍ਹ ਲਾ। ਕਲੇਸ਼ ਮਾੜਾ ਹੁੰਦਾ।
ਸਰਪੰਚਾਂ, ਮਾੜਾ ਤਾਂ ਕੋਈ ਚੰਗਾ ਨਹੀਂ ਹੁੰਦਾ, ਉਹਨੇ ਕੰਮ ਕਰਿਆ, ਉਹ ਕਿਹੜਾ ਚੰਗਾ ਹੈ, ਡਿਊਟੀ ਨਾ ਕਰ।
ਹੱਦ ਹੋਈ ਪਈ ਐ ਯਾਰ। ਕੋਈ ਲਾ ਸਰਪੰਚ ਦੇ ਨਾਲ ਦੋ ਹੱਥ ਕਰਨ ਦੇ, ਇਹ ਤਾਂ ਬਾਅਦ ਚ ਦੇਖਾਂਗੇ, ਉਹ ਤਾਂ ਹੈ ਹੀ ਕਲੰਦਰ ਐ ਨੂੰ ਮਾਰਿਆ।
ਅਸਲ ਨਾ ਗੱਲ ਦਾ ਪਤਾ ਨਹੀਂ ਮੈਨੂੰ ਕੋਈ ਨਾ।
ਪਰ ਸਰਪੰਚਾ, ਮੈਨੂੰ ਤੂੰ ਐਂ ਦੱਸ ਵੀ ਤੈਨੂੰ ਸਰਪੰਚ ਬਣਾਇਆ ਕਿਹਨੇ?
ਉਹ ਭਰਾਵਾ ਵੀ ਗਲ ਆ ਕੇ ਪੈ ਗਿਆ, ਤੂੰ ਵੀ ਗਲ ਪੈਂਦਾ, ਮੈਂ ਸੱਦਿਆ ਯਾਰ।
ਉਹ ਬਿਨਾਂ ਗੱਲ ਤੋਂ ਹੀ ਸੱਦੀ ਨਾ ਸਰਪੰਚਾ, ਕੋਈ ਰੌਲਾ ਹੋਇਆ ਗਾਲਾ ਹੋਇਆ ਤਾਂ ਬੰਦਾ ਸੱਦਿਆ ਯਾਰ। ਹੁਣ ਕਿ ਭੱਜਦਾ ਕਿੱਧਰ ਹੈ?
ਭਾਈ ਦਾ ਕੋਈ ਡੰਗ ਲੈ ਕੇ ਆਇਆ ਤਾਂ।
ਓਏ ਓਏ ਕਮਲਾ,
ਹਾਂ,
ਲੈ ਐਂ ਸੱਦਾ ਹੀ ਸਰਪੰਚਾ, ਐਂ ਸੱਦਾ ਹੀ ਘਰੇ ਨਾ ਛੱਡਾਉਂ।
ਇਹ ਕੀ ਹੈ? ਓ ਯਾਰ ਮੁੰਡਾ ਯਾਰ ਮਾੜਾ ਲਾਲ ਪੀਲਾ ਹੋਇਆ ਫਿਰ ਮੈਂ ਕੋਈ ਗਲਤੀ ਹੋ ਗਈ ਬਿੱਲੂ ਦੀ, ਮੈਂ ਤਾਂ ਸੱਦਿਆ।
ਇਹਨੂੰ ਗੱਲ ਦੱਸ, ਗੱਲ ਕੀ ਹੈ? ਗੱਲ ਕਾਣਾ ਤੂੰ ਤਾਂ ਹੀ ਕਹਿੰਦਾ ਸੀ।
ਤੈਨੂੰ ਦੱਸੀ ਨਹੀਂ ਇਹ ਤਾਂ ਗੱਲ ਕੀ ਹੈ,
ਉਹ ਗੱਲ ਦਾ ਤਾਂ ਮੈਨੂੰ ਪਤਾ ਹੀ ਨਹੀਂ ਭਰਾ, ਕਿ ਸੱਦ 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 ਸੱਦ।
ਮੈਨੂੰ ਹੀ ਸੱਦੀ ਜਾਂਦਾ।
ਓਏ ਉਹੀ ਕੀ ਹੈ ਕਹੀ ਜਾਂਦਾ, ਕੋਈ ਤਾਂ ਗੱਲ ਹੋਊਗੀ ਫਿਰ ਕੋਈ। ਬਾਈ ਆਇਆ ਆ ਬਾਈ ਮੁੰਡਿਆ,
ਸਰਪੰਚ ਮੈਂ ਦੱਸਦਾ ਗੱਲ।
ਮੈਂ ਸਰਪੰਚਾ ਬੋਰ ਪਵਾ ਕੇ ਨਾ ਨੱਥੇ ਕਾਹਨੂੰ ਮਸ਼ੀਨ ਹੁਣ ਤੁਰਵਾ ਕੇ ਆਇਆ ਘਰੋਂ, ਮੈਂ ਖੇਤ ਮਸ਼ੀਨ ਪਹੁੰਚੇ, ਤੂੰ ਪਹਿਲਾਂ ਪੁੱਠਾ ਮੁੜਨਾ ਹੈ।
ਹਾਂ ਗੱਲ ਦੱਸ ਬਾਈ।
ਕੰਮ ਚ ਆਇਆ, ਇਹ ਤਾਂ ਬਿੱਲ ਹੈ।
ਬੇਲਾ ਨਹੀਂ, ਬੇਲਾ ਨਹੀਂ, ਚੰਡੀਗੜ੍ਹ ਤੋਂ ਸਪੈਸ਼ਲ ਇਸੇ ਗਰਮੀ ਮਾਰੀ ਆਇਆ, ਜਦੋਂ ਜੜ ਨਿਕਲ ਗਈ। ਸਾਡੀ ਤਾਂ ਜ਼ਮੀਨ ਠੇਕੇ ਤੇ ਨਹੀਂ ਲੱਗ ਰਹੀ, ਅਗਲੇ ਕਹਿੰਦੇ ਤੁਹਾਡਾ ਪਾਣੀ ਖਾਰਾ ਹੈ। ਸਰਪੰਚਾ, ਇਹਦੇ ਨਾਲ ਜਦੋਂ ਬੋਰ ਕਰਿਆ, ਇਹਦੇ ਨਾਲ ਗਾਰੰਟੀ ਕਰੀ 10 ਸਾਲਾਂ ਦੀ।
ਹਾਂ ਬੋਰ ਕਰਿਆ
ਹਾਂ ਹੈਗੀ 10 ਸਾਲਾਂ ਦੀ
10 ਸਾਲਾਂ ਦੀ।
10 ਸਾਲ,
ਗਾਰੰਟੀ ਹੈ।
ਤੂੰ ਨਾ ਬੋਲ, ਮੈਂ ਮੈਨੂੰ ਗੱਲ ਸੁਣ ਲੈਂਦੇ ਬਾਈ ਇੱਕ ਦਰ।
ਹਾਂ ਸੁਣ ਲਾ ਸੁਣ ਲਾ ਸੁਣ ਲਾ,
10 ਸਾਲਾਂ ਦੀ।
ਹਾਂ ਹਾਂ,
ਅਸੀਂ ਬਾਬੇ ਤੋਂ ਟੱਕ ਲਵਾਇਆ, ਬਾਬੇ ਨੂੰ 11,000 ਰੁਪਇਆ ਮੱਥਾ ਟੇਕਾ, ਐਡਾ ਤਕੜਾ ਬਾਬਾ, ਉਹਦੀਆਂ ਤਪੱਸਿਆ ਕੀਤੀਆਂ ਹੋਈਆਂ, ਓਏ ਹੋਏ ਹੋਏ ਬਾਹਲੀਆਂ ਜ਼ਿਆਦੇ।
ਦਿਸੀ ਜਾਂਦੀ ਹੈ, ਦਿਸੀ ਜਾਂਦੀ ਹੈ।
11,000 ਟਿਕਿਆ ਸੀ।
ਹਾਂ ਪਤਾਸੇ ਨਿਕਲਦੇ ਆ ਬੋਰ ਥਈ ਇਹਨਾਂ ਦੇ।
ਤੇ ਬਈ ਉਹ ਬਾਬਾ ਕਹਿੰਦਾ ਜਦੋਂ ਬੋਰ ਵਾਲਾ ਹੋਊਗਾ, ਇਹਨਾਂ ਨੂੰ ਕਿਹਾ ਵੀ ਬਾਈ ਭਾਈ ਇੱਥੇ ਕਿਸੇ ਨੇ ਨਸ਼ਾ ਨਹੀਂ ਕਰਨਾ, ਠੀਕ ਹੈ?
ਚੱਲ ਤੂੰ ਦੱਸ।
ਅੱਛਾ।
ਤੇ ਇਹਨੇ ਕੀ ਕੀਤਾ, ਜਦੋਂ ਬਾਬੇ ਨੇ ਟੱਕ ਲਾਤਾ, ਇਹ ਜਰਦਾ ਲਾਈ ਗਿਆ, ਜਰਦਾ ਲਾਈ ਗਿਆ ਤੇ ਪਾਣੀ ਸਾਡਾ ਇਹਨੇ ਕਰੀ 10 ਸਾਲਾਂ ਦੀ ਗਰੰਟੀ, ਇੱਕ ਮਹੀਨੇ 'ਚ ਪਾਣੀ ਬਦਲ ਗਿਆ। ਪਾਣੀ ਕਿਉਂ ਬਦਲਿਆ? ਇਹਨੇ ਨਸ਼ਾ ਕਰਿਆ ਤਾਂ।
ਮੈਂ ਜਰਦਾ ਲਾਇਆ ਸੀ ਤਾਂ ਪਾਣੀ ਬਦਲ ਗਿਆ ਸਰਪੰਚ।
ਉਹ ਭਾਈ ਬਾਣ ਪਾਣੀ ਤਾਂ ਐ ਨਹੀਂ ਪਤਾ 5 ਦਿਨਾਂ ਨੂੰ ਬਦਲ ਜੇ, ਇਹ ਤਾਂ ਫਿਰ ਕੀ।
ਯਾਰ
ਮਹੀਨੇ ਬਾਅਦ ਮੈਂ ਮਿਸਤਰੀ ਕਹਿੰਦਾ ਪਾਣੀ ਬਦਲ ਗਿਆ ਬਾਈ। ਮੈਨੂੰ ਕਹਿੰਦਾ ਹਾਂ ਹਾਂ ਸਾਡਾ ਪਾਣੀ ਮਿੱਠਾ ਕਰਕੇ।
ਹਾਂ ਹਾਂ ਹਾਂ,
ਮੈਂ ਕਿੱਥੋਂ ਸੱਦ ਲਿਆ ਤਾਂ ਮੈਨੂੰ ਐਂ ਦੱਸ ਦੇ।
ਤੂੰ ਬੋਰ ਹੋਰ ਲਵਾ ਲਾ।
ਹਾਂ ਬੋਰ ਹੋਰ ਲਵਾ ਲਾ।
ਬਾਬਾ ਆਹੀ ਤਾਂ ਗੱਲ ਹੈ, ਇਹਨੂੰ ਐ ਵੀ ਹੋਰ 20,000 ਰੁਪਇਆ ਲਊ।
ਲੈ ਨਾ ਲਵਾ, ਹੋਰ ਕਿਸ ਤੋਂ ਲਵਾ ਲਾ, ਮੈਥੋਂ ਨਾ ਲਵਾ, ਮੇਰਾ ਖਹਿੜਾ ਛੱਡ, ਮੈਂ ਤਾਂ ਲਾਉਂਦਾ ਹੀ ਨਹੀਂ।
ਓਏ ਨੌਲੇਜ ਨਹੀਂ, ਪੜ੍ਹਿਆ ਲਿਖਿਆ ਬੰਦਾ, ਇਹ ਖੇਤੀਬਾੜੀ ਨਾਲ ਹੈ ਨਹੀਂ।
ਉਹ ਉਹੀ ਤਾਂ ਗੱਲ ਆ ਸਰਪੰਚਾ, ਮੈਨੂੰ ਹੀ ਸੱਦੀ ਜਾਂਦਾ ਯਾਰ।
ਉਹ ਤੈਨੂੰ ਨੌਲੇਜ ਨਹੀਂ ਇਹ ਚੀਜ਼ਾਂ ਦੀ ਆਇਆ।
ਯਾਰ ਨੌਲੇਜ ਕਾਹਤੋਂ ਨਹੀਂ ਸਰਪੰਚ ਆ, ਨੌਲੇਜ ਕਿਉਂ ਨਹੀਂ? ਪਰ ਹੋਰਾਂ ਦੇ ਨਹੀਂ ਪਾਣੀ ਇਹਨੂੰ ਮੈਂ ਇੱਕ ਗੱਲ ਸਾਡਾ ਨਿਬੇੜ ਦੇ ਬਸ, ਮੈਂ ਲੜ ਕੇ ਕੋਈ ਰਾਜੀ ਨਹੀਂ।
ਲੈ ਨਵੇੜੇ ਨੂੰ ਕਿਵੇਂ ਨਵੇੜੇਗਾ?
ਤੂੰ ਦੱਸ ਕਿਵੇਂ ਨਿਬੇੜੇ?
ਮੈਂ ਨਾ
ਹਾਂ,
ਕਹਿੰਦਾ ਕਿ ਮੁੱਲ ਥਾਂ ਦੇ ਦੇ ਸੂਏ ਦੇ ਨਾਲ ਲੈ ਕੇ ਉੱਥੇ ਬੋਰ ਲਵਾ ਕੇ ਪਾਈਪ ਲਾਈਨ ਪਵਾ ਦੇ।
ਵੀ ਆ ਸੂਏ ਦੇ ਨਾਲ 4 ਮਰਲੇ ਥਾਂ ਲੈ ਕੇ,
ਥਾਂ ਆ ਲੈ ਕੇ ਦੇਵੇ।
ਹਾਂ
ਆਹ ਥਾਂ ਲੈ ਕੇ ਮੋਟਰ ਲਾ ਕੇ ਪਾਈਪਲਾਈਨ ਸਾਡੇ ਬਾਣ ਚ ਪਾ ਦੇ।
ਹਾਂ,
ਮੈਂ ਥੋੜਾ ਪਰਿਵਾਰ ਹੀ ਸਾਰਾ ਪਾਲ ਲੈਣਾ, ਮੇਰੇ ਸਿਰ ਰੱਖ ਦੋ ਜਿਹੜੀ ਰੱਖਣੀ।
ਖੜ ਜਾ ਖੜ ਜਾ ਮਾੜਾ। ਤੇਰੇ ਘਰਦਿਆਂ ਨੂੰ ਪਤਾ ਤੂੰ ਇਹਦੇ ਕੋਲੇ ਆਏਗਾ ਪੰਚਾਇਤ?
ਘਰਦਿਆਂ ਨੂੰ ਕਿਉਂ ਦੱਸਾਂ ਮੈਂ ਯਾਰ, ਘਰਦਿਆਂ ਨੂੰ ਕਿ ਮੈਂ ਵੀ ਮਾਲਕ ਆ।
ਲੈ
ਉਹ ਭਰਾ ਮਾਰ ਕੇ ਮਾਂ ਪਿਓ ਦਾ ਦੱਸਣਾ ਹੀ ਹੁੰਦਾ ਵੀ ਮੈਂ ਬਿੱਲੂ ਕੋਲੇ ਜਾਣਾ ਹੈ।
ਬਿੱਲੂ ਕੋਲੇ ਕਿ ਮੈਂ ਤੇਰੇ ਕੋਲੇ ਆਇਆ ਸਰਪੰਚ?
ਓਏ ਆਏ ਨਹੀਂ ਹੁੰਦਾ, ਖੜ ਜਾ, ਮੈਂ ਜਗਤਪਾਲ ਬਾਈ ਨੂੰ ਫੋਨ ਕਰ ਦੇਗਾ, ਖੜ ਜਾ।
ਤੂੰ ਸਾਡਾ ਨਿਬੇੜ ਹੀ ਦੇ ਬਸ ਸਰਪੰਚ, ਜਾਂ ਤਾਂ ਲੱਖ ਰੁਪਈਆ ਦਵਾ ਦੇ ਬਸ, ਸਿੱਧਾ ਹਿਸਾਬ ਹੈ।
ਸਰਪੰਚ ਜਦੋਂ ਨਿਬੜ
ਓਏ ਆਏ ਨਹੀਂ ਹੁੰਦਾ ਹੁੰਦਾ, ਸਿਆਣਾ ਬਣੇ ਗੱਲ ਕਰੀਦੀ ਹੁੰਦੀ, ਪੜ੍ਹਿਆ ਲਿਖਿਆ ਬੈਂਕ 'ਚ ਲੱਗਿਆ।
ਲੈ
ਆਹੋ ਦੇਖ ਕਿਵੇਂ ਲਾਲ ਪੀਲਾ ਹੋਈ ਜਾਂਦਾ ਹੈਗਾ।
ਉਹੀ ਅਕਲ ਨਹੀਂ ਮੌਤ ਨਹੀਂ ਯਾਰ, ਕੁਛ ਪਤਾ ਹੈ ਨਹੀਂਗਾ, ਮੂੰਹ ਚੱਕ ਕੇ ਆ ਜਾਂਦਾ ਪਿੰਡਾਂ ਵਾਲੇ ਵੱਜਦੇ ਆ।
ਹੈਲੋ, ਉਹ ਬਾਈ ਆਪਣਾ ਮੁੰਡਾ ਆਇਆ ਸੀ ਕੁਛ ਕਰਨ
ਆਪਣਾ।
ਕਹਿਣਾ।
ਅੱਛਾ ਅੱਛਾ,
ਹਾਂ, ਤੇ ਪੰਚਾਇਤ ਕਰੀ ਬੈਠਾ ਹੈ, ਬੋਰ ਬਾਰ ਦਾ ਪਾਣੀ ਖਾਰਾ ਹੋ ਗਿਆ, ਬਦਲ ਗਿਆ, 10 ਦਿਨ ਨਹੀਂ ਚੱਲਿਆ ਕਹਿੰਦਾ।
ਖੜੇ ਮੇਰੀ ਗੱਲ ਕਰਾ।
ਲੈ
ਪਾਪਾ ਮੈਂ ਇੱਥੇ ਆਇਆ ਹੋਇਆ ਹੈਗਾ ਸਰਪੰਚ ਕੋਲੇ, ਮੈਂ ਨਾ ਬਿੱਲੂ ਆ ਇਹਨੇ ਸਾਰਾ ਮੈਂ ਸਾਰਾ ਪਤਾ ਕਰ ਲਿਆ ਪਾਪਾ, ਇਹਨੇ ਜਰਦਾ ਲਾਇਆ ਉੱਤੇ, ਜਰਦਾ ਲਾਇਆ ਤਾਂ ਪਾਣੀ ਬਦਲਿਆ।
ਸਿਧਰਾ ਜੰਮ ਲਿਆ ਭੈਣ ਨੇ, ਸਿਧਰਾ ਸਿਧਰਾ ਜੰਮ ਲਿਆ ਭੈਣ ਨੇ।
ਮੈਂ ਪਾਪਾ ਸਾਰਾ ਦੇਖ ਲਿਆ ਮੈਂ, ਇਹਨੇ ਜਰਦਾ ਲਾਇਆ ਤਾਂ ਪਾਣੀ ਬਦਲ ਗਿਆ, ਪਾਣੀ ਬਦਲਦਾ ਨਹੀਂ।
ਇਹਦਾ ਪਤੰਦਰਾ ਸਾਰੇ ਪਿੰਡ 'ਚ ਬੇਇੱਜ਼ਤੀ ਕਰੀ ਜਾਂਦਾ।
ਦਵਾਈ ਦਵਾਈ ਦਵਾ ਦੇ ਇਹਨੂੰ ਕਹਿ ਦੇ।
ਹਾਂ ਲੈ ਪਾਪਾ ਗੱਲ ਕਰ ਇਹਦੇ ਨਾਲ, ਸਰਪੰਚ ਨੂੰ ਕਹਿ ਇਹ ਤੋਂ ਲੱਖ ਰੁਪਈਆ ਦਵਾ ਦੇ, ਮੈਂ ਲੱਖ ਰੁਪਈਆ ਲੈ ਕੇ ਹਾਂ ਮੈਂ ਵਗ ਜੂ ਆਪੇ ਵਗ ਜੂ।
ਮੈਂ ਚੰਗਾ ਮੇਰਾ ਲੱਖ ਲੈ ਲਿਓ, ਲੈ ਲਿਓ ਲੱਖ ਮੈਥੋਂ।
ਆ ਗੱਲ ਕਰ ਸਰਪੰਚ ਨਾਲੇ ਹੁਣ ਦੇਖੀ ਲੜਦਾ।
ਹੈਲੋ, ਠੀਕ ਹੈ ਠੀਕ ਹੈ। ਅੱਛਾ ਅੱਛਾ ਅੱਛਾ, ਬਲੱਡ ਵੱਧ।
ਸਰਪੰਚ ਚਾਹ ਪਾਣੀ ਤਾਂ ਮਿਲਾ ਲਾ ਕਿ ਤੈਨੂੰ ਵੀ ਨਹੀਂ ਮਿਲਦਾ।
ਚੰਗਾ ਆਏਂ ਕਰ, ਕੋਈ ਨਾ ਨਿਬੜ ਜੂਗਾ, ਕੋਈ ਨਾ 10 ਕੁ ਦਿਨ ਵੇਖ, ਮਿੱਠਾ ਪਾਣੀ ਆ ਜੂਗਾ।
ਠੀਕ ਹੈ ਨਾ, ਜਿਵੇਂ ਐਂ ਬਦਲਿਆ ਉਹ ਵੀ ਬਦਲ ਸਕਦਾ ਬਾਈ।
ਹਾਂ ਬਈ, ਹਾਂ ਸਹੀ ਹੈ ਸਰਪੰਚ। ਚੰਗਾ ਸਰਪੰਚ, ਫਿਰ ਮੈਂ ਚੱਲਿਆ।
ਉਹ ਬਹਿ ਬਹਿ, ਕੋਈ ਨੀ, ਖੜ ਜਾ। ਤੇ ਚੱਲ ਤੂੰ ਜਾ, ਅਸੀਂ ਗੱਲ ਕਰਨੀ ਹੈ ਕੋਈ, ਤੇਰੇ ਪਿਓ ਨੇ ਕਹਿਤਾ ਮੈਨੂੰ। ਚੰਗਾ।
ਹਾਂ, ਤੇਰੇ ਪਿਓ ਨਾਲ ਗੱਲ ਕਰ ਜਾ ਕੇ।
ਤੇ ਨਾਲੇ ਗੱਲ ਸੁਣ ਲੈ ਮੇਰੀ, ਇੱਕ ਹੋਰ ਸਮਝਾਉਣਾ ਹੈ।
ਹਾਂ।
ਮੈਂ ਸਰਪੰਚ ਨਰਮੀ ਤੇ ਅੜਬ ਵਾਲਾ, ਕਿਤੇ ਇਹਨੂੰ ਘੇਰ ਘੂਰ ਲੈ ਤੇ ਗਾਲਾਂ ਗੂਲਾਂ ਕੱਢੇ।
ਮੈਂ ਨਾਸਾਂ ਵੀ ਭੰਨ ਦੂੰ ਸਰਪੰਚਾਂ ਦੀਆਂ, ਕਿਹੜਾ ਮੈਨੂੰ ਘੇਰਨ ਵਾਲਾ ਮੈਂ ਕੋਈ।
ਯਾਰ ਮੈਂ ਇੱਕ ਧਿਰ ਨੂੰ ਠੰਡਾ ਕਰਦਾ, ਤੂੰ ਗਰਮ ਹੋ ਜਾਂਦਾ ਹੈਗਾ।
ਆ ਚੱਲ ਭਾਈ, ਆਪਾਂ ਕਿਉਂ ਘੇਰਾਂਗੇ? ਆਪਾਂ ਕੀ ਰੌਲਾ ਕਿਸੇ ਨਾਲ?
ਕੀ ਰੌਲਾ ਹੈ?
ਹਾਂ।
ਠੀਕ, ਬੋਰ ਹੋਰ ਕਰਾ ਲਈ ਕੋਈ ਨਾ, ਪੈਸੇ ਜਿਹੜੇ ਲੱਗ ਯਾਰ, ਇੰਨੀ ਵੱਡੀ ਨੌਕਰੀ ਕਰਦਾ ਤੂੰ, 50,000 ਕੀ ਬੋਰ ਦੀ ਗੱਲ ਹੈ?
ਕੀ ਬੋਰ ਦੀ ਗੱਲ ਹੈ ਯਾਰ, ਹਾਂ। ਪੱਟ ਦੇ ਬੋਰ ਹੀ ਬੋਰ ਤੂੰ ਪਿੰਡ 'ਚ।
ਆਹੋ।
ਬੋਰ ਯਾਰ, ਪਹਿਲੀ ਤਾਂ ਗੱਲ ਹੈ ਬਈ ਉਹਦੀ ਤੂੰ ਆਪਦਾ ਤਰੀਕੇ ਨਾਲ ਕਰ ਬੋਰ, ਦੱਸ ਭਾਈ ਵੀ ਬਈ ਮੈਥੋਂ ਤਾਂ ਜਰਦੇ ਬਿਨਾਂ ਰਿਹਾ ਨਹੀਂ ਜਾਂਦਾ ਸੀ, ਕਿਸੇ ਹੋਰ ਤੋਂ ਬੋਰ ਲਵਾ ਲੈ।
ਹਾਂ। ਯਾਰ ਬੇਇੱਜ਼ਤੀ ਵਾਲੀ ਗੱਲ। ਓਏ ਐਂ ਨੀ ਕਰੀਦਾ ਹੁੰਦਾ, ਚਾਰ ਜਣੇ ਸੁਣਦੇ ਆ ਗਲੀ 'ਚ ਖੜੇ ਯਾਰ, ਰਹਿਣ ਜਰਦਾ ਜਰਦਾ ਕਰੀ ਕੱਲ ਨੂੰ ਕੁਝ।
ਓਏ ਲੋਕ ਮੰਦਬੁੱਧੀ ਕਹਿਣਗੇ, ਮੰਦਬੁੱਧੀ ਕਹਿਣਗੇ।
ਇਹ ਸਾਰਾ ਕੁਝ ਹੀ ਲਾਉਂਦਾ ਹੈਗਾ ਇਹ ਤਾਂ, ਦਾਰੂ ਪੀਂਦਾ, ਜਰਦਾ ਲਾਉਂਦਾ, ਸਿਗਰਟਾਂ ਪੀਂਦਾ, ਚਲਮਾ ਸਾਰਾ ਕੁਛ ਹੀ।
ਸਾਰਾ ਕੁਛ ਹੀ ਹੈ ਜਮਾਂ।
ਹਾਂ।
ਮੈਂ ਤਾਂ ਹਾਲੇ ਤੱਕ ਨਾ, ਮੈਂ ਤੈਨੂੰ ਸਹੀ ਗੱਲ ਦੱਸਾਂ, ਮੇਰਾ ਲਿਹਾਜੀ ਹੈ ਮਨਪ੍ਰੀਤ ਮੰਨਾ।
ਇਹ ਕਿਹੜਾ ਹਨਾ?
ਮਨਪ੍ਰੀਤ ਮੰਨਾ, ਇੰਗਲੈਂਡ ਜਿਹੜਾ ਉਹ ਬੋਲਦਾ ਹੈ ਪੁੱਠਾ ਸਿੱਧਾ ਜਿਹਾ, ਉਹ ਜੀ ਮੇਰਾ।
ਅੱਛਾ।
ਫੇਰ ਅਸੀਂ ਕਰੀਏ?
ਓਏ ਬਈ ਤਾਂ ਹੀ ਆਏ ਆ ਇਹ। ਚੰਗਾ ਬਾਈ, ਠੀਕ ਆ, ਆਪਣਾ ਰੌਲਾ ਨਿਬੜ ਗਿਆ, ਤੇਰੇ ਪਿਓ ਨਾਲ ਗੱਲ ਕਰ। ਸਰਪੰਚਾ ਕਹਿ ਦੇ ਉਹਨੂੰ।
ਤੇਰੇ ਡੈਡੀ ਨਾਲ ਗੱਲ ਕਰ ਲੈ, ਚੰਗਾ।
ਹਾਂ।
ਕਰਦਾਗਾ ਤੇ ਮੈਂ 10 ਦਿਨਾਂ ਚ ਪਾਣੀ ਬਦਲ ਗਿਆ ਤਾਂ ਠੀਕ।
ਬਦਲ ਜੂ, ਬਦਲ ਜੂ ਜਮਾ।
ਫੇਰ ਵੇਖਾਂਗੇ ਕੋਈ ਨਾ।
ਨਿਕਲੂਗੀ।
ਹਾਂ।
ਸ਼ੂਗਰ ਮਿਲ ਲਾਵਾਂਗੇ ਆਪਾਂ।
ਸ਼ੂਗਰ ਮਿਲ ਲਾਵਾਂਗੇ। ਇਹ ਤਾਂ ਯਾਰ ਜਮਾਂ ਕਮਾਲ ਹੈ, ਮਤਲਬ ਕੀ।
ਕਮਾਲ ਕੀ, ਬਾਹਰ ਅੰਦਰ ਕੀ ਤੇ ਕੀ ਖਾਂਦੇ, ਦਿਮਾਗ ਚੱਕੇ ਪਏ।
ਉਹ ਜਿਹੜੇ ਬਾਹਲੇ ਪੜ੍ਹੇ ਲਿਖੇ ਹੁੰਦੇ ਨਾ,
ਐਂ ਹੱਲ ਜਾਂਦੇ ਆ। ਚੰਗਾ ਸਰਪੰਚਾ, ਮੈਨੂੰ ਉਡੀਕੀ ਜਾਂਦੀ ਆ ਮਸ਼ੀਨ, ਮੈਂ ਚੱਲਿਆ।
ਨੌਲੇਜ ਨਹੀਂ, ਜਰਦਾ ਘੱਟ ਲਾਇਆ ਕਰ, ਚੰਗਾ ਵੜਾ।
ਉਹ ਚੰਗਾ, ਚੰਗਾ।
ਓਕੇ, ਠੀਕ ਹੈ, ਠੀਕ ਹੈ। ਅੰਦਰ ਕੋਈ ਗੱਲ ਨਹੀਂ, ਬਾਤ ਨਹੀਂ, ਜਾ ਵੜੇ ਕੇ ਕਮਲਾ ਕਰਤਾ। ਮੈਂ ਤਾਂ ਅੱਗੇ ਤੋਂ ਸਰਪੰਚੀ ਕਰਦੇ ਨਹੀਂ। ਕੋਈ ਕੁਛ ਆ ਜਾਂਦਾ, ਕੋਈ ਕਿਤੇ ਕੀ ਲੈ ਕੇ ਆਂਦਾ, ਕੋਈ ਕਿਸੇ ਦੀ ਬਹੂ ਭੱਜ ਗਈ, ਕਿਸੇ ਦੀ ਕੁਛ ਭੱਜ ਗਿਆ, ਕੋਈ ਕੁਛ ਭੱਜ ਗਿਆ, ਕੋਈ ਬੱਕਰੀ ਖੋਹ ਲਈ।
ਚੰਗਾ ਸਰਪੰਚਾ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ।